ਤਾਂ ਡਰਾਈ ਸਕਿਨ ਹੋ ਜਾਂਦੀ ਹੈ ਜਾਂ ਹੱਥ ਪੈਰ ਸੁੱਜ ਜਾਂਦੇ ਨੇ, ਕਿ ਇਹਨਾਂ ਨੂੰ ਅਸੀਂ ਘਰ ਬੈਠੇ ਠੀਕ ਕਰ ਸਕਦੇ ਹਾਂ?
ਜਦੋਂ ਅਸੀਂ ਇੱਕਦਮ ਬਹੁਤ ਗਰਮ, ਜਿਵੇਂ ਹੀਟਰਸ 'ਚ ਬੈਠੇ ਹਾਂ ਤੇ ਠੰਡੇ ਚਲੇ ਜਾਈਏ, ਜਾਂ ਬਹੁਤ ਜ਼ਿਆਦਾ ਗਰਮ ਪਾਣੀ ਨਾਲ ਹੱਥ ਪਾਏ, ਉਸ ਤੋਂ ਬਾਅਦ ਬਿਲਕੁਲ ਠੰਡੇ ਚਲੇ ਜਾਈਏ, ਇਹ ਦੋ ਰੀਜ਼ਨ ਹੁੰਦੇ ਆ ਕਿ
ਸਾਡੀਆਂ ਮਦਰਸ ਅਕਸਰ ਹੀ ਇਦਾਂ ਪਾਣੀ ਦੇ ਵਿੱਚ ਹੱਥ ਪਾਈ ਰੱਖਦੀਆਂ ਨੇ, ਕੋਈ ਨਾ ਕੋਈ ਘਰ ਦੇ ਕੰਮ ਕਰਨੇ ਹੁੰਦੇ ਆ, ਉਹਦੇ ਲਈ ਵੀ ਮਦਰਸ ਨੂੰ ਜਿਹੜਾ ਸਪੈਸ਼ਲੀ ਮੈਂ ਗੱਲ ਕਰਾਂ ਕਿ ਉਹਨਾਂ ਨੂੰ ਪਾਣੀ 'ਚ ਹੱਥ ਰੱਖਣਾ ਪੈਂਦਾ, ਉਹਨਾਂ ਲਈ ਕੀ ਹੋ ਸਕਦਾ ਕਿ ਉਹ ਚੇਂਜ?
ਕਿ ਬਹੁਤ ਜ਼ਿਆਦਾ ਗਰਮ ਪਾਣੀ 'ਚ ਹੱਥ ਧੋਤੇ, ਇੱਕਦਮ ਫਿਰ ਠੰਡੇ ਪਾਣੀ ਤੁਸੀਂ ਹੱਥ ਪਾ ਲਏ, ਤਾਂ ਉਹਦੇ ਨਾਲ ਸੁੱਜ ਸਕਦੇ ਆ, ਉਹ ਚੀਜ਼ ਅਵੋਇਡ ਕਰੋ।
ਕਈ ਲੋਕਾਂ ਨੂੰ ਕਾਫੀ ਪ੍ਰੋਬਲਮ ਆਉਂਦੀ ਹੈ, ਹੱਥ ਪੈਰ ਸੁੱਜ ਜਾਂਦੇ ਆ, ਕਿ ਉਹਦੇ ਲਈ ਵੀ ਅਸੀਂ ਕੁਝ ਘਰ ਬੈਠੇ ਕਰ ਸਕਦੇ ਹਾਂ?
ਜੇ ਤੁਸੀਂ ਬੈਠੇ ਵੀ ਹੋ, ਬਹੁਤ ਠੰਡ ਲੱਗ ਰਹੀ ਹੈ, ਤਾਂ ਹੱਥਾਂ ਦੀ ਮਸਾਜ ਕਰਨੀ, ਪੈਰਾਂ ਦੀ ਮਸਾਜ ਕਰਨੀ, ਹੱਥਾਂ ਦੀ ਮੂਵਮੈਂਟ ਕਰਨੀ, ਪੈਰਾਂ ਦੀ ਮੂਵਮੈਂਟ ਕਰਨੀ, ਤਾਂ ਕਿ ਜਿਹੜੀ ਸਰਕੂਲੇਸ਼ਨ ਹੈ ਬਾਡੀ ਦੀ, ਉਹ ਸਹੀ ਤਰੀਕੇ ਚੱਲਦੀ ਰਹੇ।
ਦੇਸੀ ਘਿਓ ਲਗਾ ਲਈਏ ਫੇਸ ਤੇ ਜਾਂ ਕੋਈ ਹੋਰ ਆਇਲ ਲਗਾ ਲਈਏ, ਕਿ ਉਹਦੇ ਨਾਲ ਵਾਕਈ ਡਰਾਈਨੈਸ ਖਤਮ ਹੋ ਜਾਂਦੀ ਹੈ?
ਕੋਈ ਵੀ ਆਇਲ ਹੈ, ਇਹ ਸਭ ਕੀ ਨੇ, ਆਪਣੀ ਸਕਿਨ 'ਚ ਪੈਨੀਟ੍ਰੇਟ ਹੋ ਕੇ, ਮਤਲਬ ਵਿੱਚ ਧੱਸ ਕੇ, ਜਿਹਨੂੰ ਆਪਾਂ ਕਹਿੰਦੇ ਨਾ ਵਿੱਚ ਧੱਸ ਜਾਂਦੇ ਨੇ, ਉਹਦੇ ਨਾਲ ਜਿਹੜੀ ਹੈ ਸਕਿਨ ਨੂੰ ਇਹ ਹੈਲਦੀ ਬਣਾਉਂਦੇ ਨੇ।
ਕੁਝ ਫੇਸ਼ੀਅਲ ਆਇਲਸ ਵੈਸੇ ਵੀ ਸਪੈਸੀਫਿਕ ਆਉਂਦੇ ਆ, ਕਿ ਉਹਨਾਂ ਨੂੰ ਯੂਜ਼ ਕਰਨਾ ਚਾਹੀਦਾ ਜਾਂ ਜਿਵੇਂ ਰੈਗੂਲਰ ਅਸੀਂ ਹੇਅਰ ਆਇਲ ਨੂੰ ਯੂਜ਼ ਕਰਦੇ ਹਾਂ, ਉਹੀ ਅਸੀਂ ਫੇਸ ਤੇ ਯੂਜ਼ ਕਰ ਸਕਦੇ?
ਬਦਾਮ ਦਾ ਤੇਲ ਹੈ, ਕੋਕੋਨਟ ਆਇਲ ਹੈ। ਕੋਕੋਨਟ ਆਇਲ ਜਿਹੜਾ ਹੈ ਇੱਕ ਅੱਛਾ ਡਿਸਇਨਫੈਕਟੈਂਟ ਵੀ ਹੈ। ਕੋਈ ਸਕਿਨ ਦੀ ਇਨਫੈਕਸ਼ਨ ਹੈ ਤਾਂ ਉਹ ਵੀ ਠੀਕ ਹੋ ਜਾਂਦੀ ਹੈ। ਬਾਕੀ ਸਰੋਂ ਦਾ ਤੇਲ ਦੇਖੋ ਦੀ ਬੈਸਟ ਹੈ ਹੀ ਹੈ, ਉਹ ਤਾਂ ਜਦੋਂ ਵੀ ਤੁਸੀਂ ਯੂਜ਼ ਕਰੋ ਸਕਿਨ ਤੇ, ਉਹਦੇ ਲਈ ਮਤਲਬ ਡਰਾਈਨੈਸ ਲਈ ਬਹੁਤ ਅੱਛਾ ਤੇਲ ਹੈ।
ਮਤਲਬ ਡੈਂਡਰਫ ਕਰਕੇ ਸਕਿਨ ਤੇ ਵੀ ਪ੍ਰੋਬਲਮਸ ਆ ਸਕਦੀਆਂ ਨੇ, ਤੇ ਇਹਦੇ ਲਈ ਅਸੀਂ ਕੀ ਕਰ ਸਕਦੇ ਹਾਂ?
ਸਰਦੀਆਂ ਵਿੱਚ ਇਹ ਨਾ ਸੋਚੋ ਕਿ ਅਸੀਂ ਹਫਤੇ ਬਾਅਦ ਜਾਂ 15 ਦਿਨ ਬਾਅਦ ਸਿਰ ਧੋਣਾ ਹੈ। ਉਹੀ ਵਾਲਾਂ ਦਾ ਜੋ ਤੁਸੀਂ ਰੂਟੀਨ ਸਮਰਸ 'ਚ ਤੁਹਾਨੂੰ ਮੇਨਟੇਨ ਕਰ ਰਹੇ ਹੋ, ਹਾਈਜੀਨ ਆਪਣੇ ਵਾਲਾਂ ਦਾ, ਉਹੀ ਤੁਸੀਂ ਸਰਦੀਆਂ 'ਚ ਵੀ ਮੇਨਟੇਨ ਕਰਕੇ ਰੱਖੋ।
ਸਕਿਨ ਦੇ ਵਿੱਚ ਜਿਹੜੀਆਂ ਪ੍ਰੋਬਲਮਸ ਬਾਕੀ ਵੀ ਆਉਂਦੀਆਂ ਨੇ ਡਰਾਈਨੈਸ ਦੇ ਨਾਲ ਨਾਲ, ਕੀ ਸਾਨੂੰ ਫੇਸ ਵਾਸ਼ ਦਿਨ ਦੇ ਵਿੱਚ ਕਿੰਨੀ ਵਾਰ ਕਰਨਾ ਚਾਹੀਦਾ?
ਸਿੰਪਲ ਟਿਸ਼ੂ ਪੇਪਰ ਨਾਲ ਫੇਸ ਨੂੰ ਟੈਪ ਕਰੋ, ਨਾ ਹੀ ਉਹਨੂੰ ਜਿਹੜੇ ਯੂਜ਼ ਟਾਵਲ ਨੇ ਉਹਨਾਂ ਨਾਲ ਬਾਰ-ਬਾਰ ਸਕਰਬ ਕਰੋ, ਕਿਉਂਕਿ ਉਹਦੇ ਨਾਲ ਵੀ ਇਨਫੈਕਸ਼ਨ ਹੁੰਦੀ ਸਕਿਨ ਦੇ ਉੱਪਰ। ਇਹ ਨਹੀਂ ਕਿ ਸਰਦੀ ਹੈ, ਪਾਣੀ ਦੀ ਇਨਟੇਕ ਘੱਟ ਗਈ, ਚਾਹੇ ਤੁਸੀਂ ਗਰਮ ਕਰਕੇ ਪੀਓ, ਚਾਹੇ ਸੇ ਸੂਪ ਪੀਓ, ਚਾਹੇ ਕੌਫੀ ਪੀਓ, ਚਾਹੇ ਚਾਹ ਪੀਓ, ਕਿਸੇ ਵੀ ਫਾਰਮ ਦੇ ਵਿੱਚ, ਚਾਹੇ ਗ੍ਰੀਨ ਟੀ ਪੀਓ, ਪਰ ਪਾਣੀ ਦੀ ਜਿਹੜੀ ਇਨਟੇਕ ਹੈ ਉਹ ਅੱਛੀ ਹੋਣੀ ਚਾਹੀਦੀ।
ਫੇਸ ਵਾਸ਼ ਨਹੀਂ ਕਰਾਂਗੇ ਤਾਂ ਨਾਰਮਲ ਰੈਗੂਲਰ ਲਿਊਕਵਾਰਮ ਵਾਟਰ ਨਾਲ ਹੀ ਫੇਸ ਵਾਸ਼ ਕਰਦੇ ਰਹੀਏ?
ਬਾਰ-ਬਾਰ ਫੇਸ ਵਾਸ਼ ਕਰਨਾ ਜਾਂ ਬਹੁਤ ਗਰਮ ਪਾਣੀ ਨਾਲ ਫੇਸ ਵਾਸ਼ ਕਰਨਾ, ਉਹ ਹਮੇਸ਼ਾ ਡਰਾਈ ਕਰੇਗਾ ਤੁਹਾਡੀ ਸਕਿਨ ਨੂੰ।
ਕਈ ਲੋਕ ਇਦਾਂ ਦੇ ਵੀ ਨੇ ਜੋ ਸਰਦੀਆਂ ਦੇ ਵਿੱਚ ਦੋ ਦੋ ਤਿੰਨ ਤਿੰਨ ਦਿਨ ਨਹਾਉਂਦੇ ਵੀ ਨਹੀਂ ਹੈ। ਕੀ ਉਹ ਸਹੀ ਹੈ ਕਿ ਅਗਰ ਅਸੀਂ ਅਵੋਇਡ ਕਰਦੇ ਹਾਂ ਬਾਥਿੰਗ ਵਗੈਰਾ, ਕੀ ਉਹਦੇ ਲਈ ਕੋਈ ਸਾਨੂੰ ਪ੍ਰੋਬਲਮ ਹੋ ਸਕਦੀ ਹੈ?
ਨਾ ਨਹਾਉਣਾ ਤਾਂ ਕੋਈ ਹੱਲ ਨਹੀਂ ਹੈ ਸਰਦੀ ਦਾ, ਬਲਕਿ ਇਹ ਹੈ ਕਿ ਮੈਨੂੰ ਲੱਗਦਾ ਹੈ ਕਿ ਜਿਹੜਾ ਡੇਲੀ ਰੂਟੀਨ ਹੈ ਨਹਾਉਣ ਵਾਲੀ, ਇੱਕ ਦਿਨ ਤਾਂ, ਇੱਕ ਵਾਰੀ ਤਾਂ ਦਿਨ 'ਚ ਨਹਾਉਣਾ ਜਿਹੜਾ ਮਸਟ ਹੈ। ਅਸੀਂ ਕੱਪੜੇ ਨਹੀਂ ਬਦਲ ਰਹੇ, ਨਹਾ ਨਹੀਂ ਰਹੇ, ਤੇ ਉਹੀ ਸਕਿਨ ਦੀਆਂ ਇਨਫੈਕਸ਼ਨਸ ਤਾਂ ਹੀ ਜ਼ਿਆਦਾ ਹੋ ਰਹੀਆਂ ਸਰਦੀਆਂ ਦੇ ਵਿੱਚ। ਕਈ ਲੋਕ ਇਹ ਵੀ ਕਹਿੰਦੇ ਕਿ ਰਾਤ ਨੂੰ ਨਹਾ ਲਿਆ ਜੀ, ਬਟ ਨਹੀਂ।
ਸਤਿ ਸ਼੍ਰੀ ਅਕਾਲ, the city headlines ਦੇ ਤਮਾਮ ਦਰਸ਼ਕਾਂ ਦਾ ਮੈਂ ਦਮਨਜੋਤ ਸਵਾਗਤ ਕਰਦੀ ਹਾਂ। ਸਰਦੀਆਂ ਆ ਚੁੱਕੀਆਂ, ਸਾਨੂੰ ਅਕਸਰ ਹੀ ਸਰਦੀਆਂ ਦੇ ਵਿੱਚ ਕਈ ਤਰ੍ਹਾਂ ਦੀਆਂ ਸਮੱਸਿਆਵਾਂ ਆਉਂਦੀਆਂ ਨੇ, ਜਿਵੇਂ ਕਿ ਸਕਿਨ ਪ੍ਰੋਬਲਮਸ ਆਉਂਦੀਆਂ ਨੇ, ਹੱਥ ਪੈਰ ਸੁੱਜ ਜਾਂਦੇ ਨੇ, ਬਹੁਤ ਤਰ੍ਹਾਂ ਦੀਆਂ ਸਕਿਨ ਪ੍ਰੋਬਲਮਸ ਆਉਂਦੀਆਂ ਨੇ। ਤੇ ਅੱਜ ਅਸੀਂ ਇੱਕ ਐਕਸਪਰਟ ਐਡਵਾਈਸ ਇੱਥੇ ਲੈਣ ਆਏ ਹਾਂ ਕਿ ਘਰ ਬੈਠੇ ਤੁਸੀਂ ਕਿੱਦਾਂ ਇਹਨਾਂ ਸਾਰੀਆਂ ਪ੍ਰੋਬਲਮਸ ਤੋਂ ਠੰਡ ਦੇ ਮੌਸਮ ਦੇ ਵਿੱਚ ਬਚ ਸਕਦੇ ਹੋ। ਵਿੰਟਰ ਸੀਜ਼ਨ ਆ ਚੁੱਕਿਆ ਹੈ, ਐਕਸਪਰਟ ਐਡਵਾਈਸ ਲਵਾਂਗੇ, ਸਵਾਲ ਕਰਾਂਗੇ, ਮੈਮ ਤੋਂ ਜਵਾਬ ਲਵਾਂਗੇ ਕਿ ਘਰ ਬੈਠੇ ਕਿੱਦਾਂ ਅਸੀਂ ਆਪਣੀਆਂ ਪ੍ਰੋਬਲਮਸ ਨੂੰ ਠੀਕ ਕਰ ਸਕਦੇ ਹਾਂ। ਤਾਂ ਮੈਮ ਦਾ ਸਵਾਗਤ ਕਰਦੇ ਹਾਂ। ਸਤਿ ਸ਼੍ਰੀ ਅਕਾਲ ਮੈਮ।
ਸਤਿ ਸ਼੍ਰੀ ਅਕਾਲ ਜੀ।
ਮੈਮ, ਸਭ ਤੋਂ ਪਹਿਲੇ ਤੁਸੀਂ ਮੈਨੂੰ ਜ਼ਰੂਰ ਦੱਸੋ ਕਿ ਸਰਦੀਆਂ ਦੇ ਵਿੱਚ ਜਿਹੜੀਆਂ ਆਉਣ ਵਾਲੀਆਂ ਪ੍ਰੋਬਲਮਸ ਨੇ, ਜਿਵੇਂ ਮੈਂ ਮੈਂਸ਼ਨ ਕੀਤਾ ਡਰਾਈ ਸਕਿਨ ਹੋ ਜਾਂਦੀ ਹੈ ਜਾਂ ਹੱਥ ਪੈਰ ਸੁੱਜ ਜਾਂਦੇ ਨੇ, ਕਿ ਇਹਨਾਂ ਨੂੰ ਅਸੀਂ ਘਰ ਬੈਠੇ ਠੀਕ ਕਰ ਸਕਦੇ ਹਾਂ?
ਦੇਖੋ, ਡਰਾਈ ਸਕਿਨ ਜਿਹੜੀ ਹੈ, ਉਹ ਇਸ ਲਈ ਹੁੰਦੀ ਹੈ ਕਿ ਜਦੋਂ ਅਸੀਂ ਇੱਕਦਮ ਬਹੁਤ ਗਰਮ, ਜਿਵੇਂ ਹੀਟਰਸ 'ਚ ਬੈਠੇ ਹਾਂ ਤੇ ਠੰਡੇ ਚਲੇ ਜਾਈਏ, ਜਾਂ ਬਹੁਤ ਜ਼ਿਆਦਾ ਗਰਮ ਪਾਣੀ ਨਾਲ ਹੱਥ ਪਾਏ, ਉਸ ਤੋਂ ਬਾਅਦ ਬਿਲਕੁਲ ਠੰਡੇ ਚਲੇ ਜਾਈਏ। ਇਹ ਦੋ ਰੀਜ਼ਨ ਹੁੰਦੇ ਆ ਕਿ ਸਾਡੀ ਜਿਹੜੀ ਸਕਿਨ ਹੈ, ਉਹ ਬਹੁਤ ਜ਼ਿਆਦਾ ਡਰਾਈ ਹੋ ਜਾਂਦੀ ਹੈ।
ਤੇ ਜੇ ਮੈਂ ਗੱਲ ਕੀਤੀ ਹੈ ਮੈਮ, ਘਰ ਬੈਠੇ ਠੀਕ ਕਰ ਸਕਦੇ ਹਾਂ ਆਪਾਂ ਇਹਨਾਂ ਪ੍ਰੋਬਲਮ?
ਦੇਖੋ, ਇਹ ਚੀਜ਼ਾਂ ਨੂੰ ਅਵੋਇਡ ਕਰਕੇ ਕਿ ਬਾਰ-ਬਾਰ ਹੀਟਰ ਅੱਗੇ ਹੱਥ ਨਾ ਸੇਕੋ, ਅੱਗ ਅੱਗੇ ਹੱਥ ਨਾ ਸੇਕੋ, ਜਾਂ ਇੱਕਦਮ ਜਿਵੇਂ ਤੁਸੀਂ ਹੀਟਰ 'ਚ ਬੈਠੇ ਹੋ, ਇੱਕਦਮ ਬਾਹਰ ਠੰਡ 'ਚ ਨਾ ਜਾਓ। ਇਹ ਚੀਜ਼ਾਂ ਨਾਲ ਆਪਾਂ ਆਪਣੀ ਜਿਹੜੀ ਸਕਿਨ ਆ, ਉਹਨੂੰ ਅਵੋਇਡ ਕਰ ਸਕਦੇ ਹਾਂ।
ਜੀ, ਤੇ ਜੇ ਮੈਂ ਗੱਲ ਕਰਾਂ ਮੈਮ ਹੋਮ ਰੈਮੇਡੀਜ਼ ਦੀ, ਜਿਵੇਂ ਆਪਾਂ ਬਹੁਤ ਲੋਕ ਸੋਚਦੇ ਨੇ ਕਿ ਘਰ ਬੈਠੇ ਅਸੀਂ ਅਗਰ ਦੇਸੀ ਘਿਓ ਲਗਾ ਲਈਏ ਫੇਸ ਤੇ ਜਾਂ ਕੋਈ ਹੋਰ ਆਇਲ ਲਗਾ ਲਈਏ, ਕਿ ਉਹਦੇ ਨਾਲ ਵਾਕਈ ਡਰਾਈਨੈਸ ਖਤਮ ਹੋ ਜਾਂਦੀ ਹੈ?
ਹਾਂਜੀ, ਬਿਲਕੁਲ। ਕੋਈ ਵੀ ਤੁਸੀਂ ਆਇਲ ਯੂਜ਼ ਕਰੋ, ਮਸਟਰਡ ਆਇਲ, ਜਿਵੇਂ ਸਰੋਂ ਦਾ ਤੇਲ ਹੈ, ਕੋਕੋਨਟ ਆਇਲ ਹੈ, ਕੋਈ ਵੀ ਆਇਲ ਹੈ, ਇਹ ਸਭ ਕੀ ਨੇ, ਆਪਣੀ ਸਕਿਨ 'ਚ ਪੈਨੀਟ੍ਰੇਟ ਹੋ ਕੇ, ਮਤਲਬ ਵਿੱਚ ਧੱਸ ਕੇ, ਜਿਹਨੂੰ ਆਪਾਂ ਕਹਿੰਦੇ ਨਾ ਵਿੱਚ ਧੱਸ ਜਾਂਦੇ ਨੇ, ਉਹਦੇ ਨਾਲ ਜਿਹੜੀ ਹੈ ਸਕਿਨ ਨੂੰ ਇਹ ਹੈਲਦੀ ਬਣਾਉਂਦੇ ਨੇ। ਇਹ ਸਕਿਨ ਲਈ ਬਹੁਤ ਹੈਲਦੀ ਹੁੰਦੀ ਹੈ। ਜਿਹੜੀ ਆਪਾਂ ਆਇਲ ਮਸਾਜ ਕਰਦੇ ਹਾਂ ਸਰਦੀਆਂ ਦੇ ਵਿੱਚ, ਇਹ ਆਪਾਂ ਨੂੰ ਸਕਿਨ ਦੀ ਡਰਾਈਨੈਸ, ਸਕਿਨ ਦੀ ਖਾਰਿਸ਼, ਸਕਿਨ ਦੀ ਹਰ ਤਰ੍ਹਾਂ ਦੀ ਇਨਫੈਕਸ਼ਨ ਤੋਂ ਬਚਾਉਂਦੇ ਆਪਾਂ ਨੂੰ।
ਓਕੇ, ਤੇ ਮੈਮ ਇਹ ਤਾਂ ਗੱਲ ਹੋ ਗਈ ਆਇਲਸ ਦੀ। ਇੱਕ ਕੁਝ ਫੇਸ਼ੀਅਲ ਆਇਲਸ ਵੈਸੇ ਵੀ ਸਪੈਸੀਫਿਕ ਆਉਂਦੇ ਆ, ਕਿ ਉਹਨਾਂ ਨੂੰ ਯੂਜ਼ ਕਰਨਾ ਚਾਹੀਦਾ ਜਾਂ ਜਿਵੇਂ ਰੈਗੂਲਰ ਅਸੀਂ ਹੇਅਰ ਆਇਲ ਨੂੰ ਯੂਜ਼ ਕਰਦੇ ਹਾਂ, ਉਹੀ ਅਸੀਂ ਫੇਸ ਤੇ ਯੂਜ਼ ਕਰ ਸਕਦੇ?
ਨਹੀਂ, ਬਿਲਕੁਲ ਕਰ ਸਕਦੇ ਹਾਂ ਅਸੀਂ। ਕੋਈ ਵੀ ਆਇਲ ਹੈ, ਐਲਮੰਡ ਆਇਲ, ਜਿੱਦਾਂ ਕਿ ਬਦਾਮ ਦਾ ਤੇਲ ਹੈ, ਕੋਕੋਨਟ ਆਇਲ ਹੈ। ਕੋਕੋਨਟ ਆਇਲ ਜਿਹੜਾ ਵਾ ਇੱਕ ਅੱਛਾ ਡਿਸਇਨਫੈਕਟੈਂਟ ਵੀ ਹੈ। ਕੋਈ ਸਕਿਨ ਦੀ ਇਨਫੈਕਸ਼ਨ ਹੈ ਤਾਂ ਉਹ ਵੀ ਠੀਕ ਹੋ ਜਾਂਦੀ ਹੈ। ਬਾਕੀ ਸਰੋਂ ਦਾ ਤੇਲ ਦੇਖੋ ਦੀ ਬੈਸਟ ਹੈ ਹੀ ਹੈ। ਉਹ ਤਾਂ ਜਦੋਂ ਵੀ ਤੁਸੀਂ ਯੂਜ਼ ਕਰੋ ਸਕਿਨ ਤੇ, ਉਹਦੇ ਲਈ ਮਤਲਬ ਡਰਾਈਨੈਸ ਲਈ ਬਹੁਤ ਅੱਛਾ ਤੇਲ ਹੈ।
ਓਕੇ, ਮਤਲਬ ਇਹੀ ਹੇਅਰ ਆਇਲ ਜੋ ਅਸੀਂ ਫੇਸ ਤੇ ਵੀ ਯੂਜ਼ ਕਰ ਸਕਦੇ ਹਾਂ। ਪਰ ਜੇਕਰ ਮੈਂ ਹੱਥ ਪੈਰ ਸੁੱਜਣ ਦੀ ਗੱਲ ਕਰਾਂ, ਕਈ ਲੋਕਾਂ ਨੂੰ ਕਾਫੀ ਪ੍ਰੋਬਲਮ ਆਉਂਦੀ ਹੈ, ਹੱਥ ਪੈਰ ਸੁੱਜ ਜਾਂਦੇ ਆ, ਕਿ ਉਹਦੇ ਲਈ ਵੀ ਅਸੀਂ ਕੁਝ ਘਰ ਬੈਠੇ ਕਰ ਸਕਦੇ ਹਾਂ?
ਦੇਖੋ, ਹੱਥ ਪੈਰ ਕਿਉਂ ਸੁੱਜਦੇ ਹੈ ਕਿ ਜਦੋਂ ਆਪਾਂ ਜਾਂ ਤਾਂ ਜਿਵੇਂ ਇੱਕਦਮ ਗਲਵਜ਼ ਪਾਏ, ਹੱਥ ਬਹੁਤ ਗਰਮ ਹੋਏ ਹੋਏ ਹੈ, ਤਾਂ ਅਸੀਂ ਇੱਕਦਮ ਉਤਾਰ ਕੇ ਬਾਹਰ ਠੰਡ 'ਚ ਚਲੇ ਜਾਈਏ, ਤਾਂ ਹੱਥ ਸੁੱਜ ਜਾਂਦੇ ਜਾਂ ਪੈਰ ਸੁੱਜ ਜਾਂਦੇ ਹੈ, ਜਾਂ ਪੈਰ ਗਿੱਲੇ ਹੈ, ਠੰਡੇ ਹੈ, ਤਾਂ ਸੁੱਜਣ ਦੀ ਪ੍ਰੋਬਲਮ ਜ਼ਿਆਦਾ ਆਉਂਦੀ ਹੈ। ਬਾਕੀ ਇਸ ਚੀਜ਼ ਨੂੰ ਆਪਾਂ ਤਾਂ ਇਸੀ ਤਰ੍ਹਾਂ ਅਵੋਇਡ ਕਰ ਸਕਦੇ ਹਾਂ ਕਿ ਬਹੁਤ ਜ਼ਿਆਦਾ ਗਰਮ ਪਾਣੀ 'ਚ ਹੱਥ ਧੋਤੇ, ਇੱਕਦਮ ਫਿਰ ਠੰਡੇ ਪਾਣੀ ਤੁਸੀਂ ਹੱਥ ਪਾ ਲਏ, ਤਾਂ ਉਹਦੇ ਨਾਲ ਸੁੱਜ ਸਕਦੇ ਆ। ਉਹ ਚੀਜ਼ ਅਵੋਇਡ ਕਰੋ। ਬਾਕੀ ਅੱਛਾ ਖਾਣਾ, ਜਿਹੜੇ ਲੋਕ ਜਿਨ੍ਹਾਂ ਦੀ ਥੋੜ੍ਹੀ ਐਨੀਮੀਆ ਹੁੰਦਾ ਹੈ ਜਾਂ ਜਿਨ੍ਹਾਂ ਨੂੰ ਪ੍ਰੋਟੀਨ ਡੈਫੀਸ਼ੀਐਂਸੀ ਹੁੰਦੀ ਹੈ, ਉਹਨਾਂ ਨੂੰ ਵੀ ਇਹ ਪ੍ਰੋਬਲਮ ਕਾਫੀ ਆ ਜਾਂਦੀ ਹੈ। ਜਾਂ ਇਹ ਹੈ ਕਿ ਖੂਨ ਦਾ ਦੌਰਾ ਜਿਹੜਾ ਹੈ ਥੋੜ੍ਹਾ ਕਈ ਵਾਰ ਸਲੋ ਚੱਲਦਾ ਬਾਡੀ ਵਿੱਚ, ਤਾਂ ਵੀ ਇਹ ਪ੍ਰੋਬਲਮ ਆਉਂਦੀ ਹੈ ਕਿ ਤੁਸੀਂ ਜਿਵੇਂ ਹੱਥ ਪੈਰ ਚਲਾਉਂਦੇ ਰਹੋ। ਜੇ ਤੁਸੀਂ ਬੈਠੇ ਵੀ ਹੋ, ਬਹੁਤ ਠੰਡ ਲੱਗ ਰਹੀ ਹੈ, ਤਾਂ ਹੱਥਾਂ ਦੀ ਮਸਾਜ ਕਰਨੀ, ਪੈਰਾਂ ਦੀ ਮਸਾਜ ਕਰਨੀ, ਹੱਥਾਂ ਦੀ ਮੂਵਮੈਂਟ ਕਰਨੀ, ਪੈਰਾਂ ਦੀ ਮੂਵਮੈਂਟ ਕਰਨੀ, ਤਾਂ ਕਿ ਜਿਹੜੀ ਸਰਕੂਲੇਸ਼ਨ ਹੈ ਬਾਡੀ ਦੀ, ਉਹ ਸਹੀ ਤਰੀਕੇ ਚੱਲਦੀ ਰਹੇ। ਕਿਉਂਕਿ ਜਦੋਂ ਵੀ ਸਰਕੂਲੇਸ਼ਨ ਸਲੋ ਹੋਏਗੀ, ਉਸ ਤੋਂ ਬਾਅਦ ਜਦੋਂ ਵੀ ਚੱਲੇਗੀ, ਤਾਂ ਬਾਡੀ ਦਾ ਜਿਹੜਾ ਬਲੱਡ ਹੈ, ਉਹ ਜਿਹੜਾ ਵਾ ਆਪਣੀਆਂ ਜਿਹੜੀਆਂ ਆਪਾਂ ਕਹਿੰਦੇ ਹਾਂ ਨਾੜੀਆਂ, ਉਹਦੇ ਚੋਂ ਨਿਕਲ ਕੇ ਬਾਹਰ ਆ ਸਕਦਾ। ਤਾਂ ਹੀ ਕਰਕੇ ਜਿਹੜੀ ਸੂਜਨ, ਇਹ ਰੈਡਨੈਸ, ਇਹ ਤਾਂ ਹੀ ਹੁੰਦੀ ਹੈ।
ਤੇ ਜਿਵੇਂ ਤੁਸੀਂ ਸੂਜਨ ਦੀ ਗੱਲ ਕੀਤੀ, ਸਾਡੀਆਂ ਮਦਰਸ ਅਕਸਰ ਹੀ ਇਦਾਂ ਪਾਣੀ ਦੇ ਵਿੱਚ ਹੱਥ ਪਾਈ ਰੱਖਦੀਆਂ ਨੇ, ਕੋਈ ਨਾ ਕੋਈ ਘਰ ਦੇ ਕੰਮ ਕਰਨੇ ਹੁੰਦੇ ਆ, ਉਹਦੇ ਲਈ ਵੀ ਮਦਰਸ ਨੂੰ ਜਿਹੜਾ ਸਪੈਸ਼ਲੀ ਮੈਂ ਗੱਲ ਕਰਾਂ ਕਿ ਉਹਨਾਂ ਨੂੰ ਪਾਣੀ 'ਚ ਹੱਥ ਰੱਖਣਾ ਪੈਂਦਾ, ਉਹਨਾਂ ਲਈ ਕੀ ਹੋ ਸਕਦਾ ਕਿ ਉਹ ਕੁਝ ਚੇਂਜ ਕਰ ਸਕਦੇ?
ਦੇਖੋ, ਪਾਣੀ 'ਚ ਹੱਥ ਰੱਖਣਾ ਤਾਂ ਅਸੀਂ ਅਵੋਇਡ ਨਹੀਂ ਕਰ ਸਕਦੇ, ਬਟ ਉਹਦੇ 'ਚ ਇਹੀ ਹੈ ਕਿ ਤੁਸੀਂ ਜਿਹੜਾ ਵੀ ਚਲਦਾ ਪਾਣੀ, ਤਾਜ਼ਾ ਪਾਣੀ ਹੈ, ਉਹਦੇ ਨਾਲ ਹਰ ਕੋਈ ਕੰਮ ਕਰੋ। ਜੇ ਸੋਚੋ ਕਿ ਅਸੀਂ ਗਰਮ ਪਾਣੀ 'ਚ ਕੰਮ ਕਰ ਰਹੇ ਹਾਂ, ਠੰਡ ਨਹੀਂ ਲੱਗ ਰਹੀ, ਬਟ ਉਹ ਜਿਹੜਾ ਹੈ ਤੁਹਾਨੂੰ ਆਖਿਰ ਬਿਮਾਰ ਕਰੇਗਾ। ਤੁਸੀਂ ਗਰਮ ਪਾਣੀ 'ਚੋਂ ਹੱਥ ਪਾ ਕੇ, ਚਾਹੇ ਠੰਡੀ 'ਚ ਨਹੀਂ ਵੀ ਪਾਓ, ਬਟ ਮੌਸਮ ਤਾਂ ਠੰਡ ਦਾ ਹੀ ਹੈ ਨਾ, ਗਰਮ 'ਚੋਂ ਹੱਥ ਨਿਕਾਲੋਗੇ ਤਾਂ ਮੁੜ ਕੇ ਠੰਡ ਵਿੱਚ ਹੀ ਰਹਿਣਾ, ਤਾਂ ਫਿਰ ਉਹ ਜਿਹੜੀ ਹੈ ਉਹ ਬਾਡੀ ਦੀ ਜਿਹੜੀ ਸਰਕੂਲੇਸ਼ਨ ਹੈ ਇਫੈਕਟ ਹੁੰਦੀ ਹੈ ਤੇ ਉਹਦੇ ਨਾਲ ਹੀ ਹੱਥ ਪੈਰ ਸੁੱਜ ਜਾਂਦੇ ਨੇ।
ਤੇ ਹੁਣ ਜੇ ਆਪਾਂ ਗੱਲ ਕਰਦੇ ਹਾਂ ਡਰਾਈ ਸਕਿਨ ਦੀ, ਸਕਿਨ ਦੇ ਵਿੱਚ ਜਿਹੜੀਆਂ ਪ੍ਰੋਬਲਮਸ ਬਾਕੀ ਵੀ ਆਉਂਦੀਆਂ ਨੇ ਡਰਾਈਨੈਸ ਦੇ ਨਾਲ ਨਾਲ, ਕੀ ਸਾਨੂੰ ਫੇਸ ਵਾਸ਼ ਦਿਨ ਦੇ ਵਿੱਚ ਕਿੰਨੀ ਵਾਰ ਕਰਨਾ ਚਾਹੀਦਾ? ਸਭ ਤੋਂ ਮੇਨ ਕੁਐਸਚਨ।
ਦੇਖੋ, ਫੇਸ ਵਾਸ਼ ਜਿਹੜਾ ਵੈ ਉਹ ਤਾਂ ਜਿਹੜਾ ਸਵੇਰ ਤੁਸੀਂ ਇੱਕ ਟਾਈਮ ਕਰੋ, ਜਾਂ ਰਾਤ ਨੂੰ ਸੌਣ ਲੱਗੇ ਕਰੋ ਜਾਂ ਸਵੇਰੇ ਉੱਠ ਕੇ ਕਰ ਲਓ, ਕਿਉਂਕਿ ਜਿਹੜਾ ਐਕਸਟਰਾ ਆਇਲ ਆਇਆ ਫਿਰ ਤੇ ਫੇਸ ਤੇ, ਉਹਨੂੰ ਰਿਮੂਵ ਕਰਨਾ ਹੈ। ਬਟ ਇਹ ਹੈ ਕਿ ਬਾਰ-ਬਾਰ ਫੇਸ ਵਾਸ਼ ਕਰਨਾ ਜਾਂ ਬਹੁਤ ਗਰਮ ਪਾਣੀ ਨਾਲ ਫੇਸ ਵਾਸ਼ ਕਰਨਾ, ਉਹ ਹਮੇਸ਼ਾ ਡਰਾਈ ਕਰੇਗਾ ਤੁਹਾਡੀ ਸਕਿਨ ਨੂੰ, ਕਿਉਂਕਿ ਐਕਸਟਰਾ ਜਿਹੜਾ ਸੋਪ ਹੈ ਉਹ ਫੇਸ ਨੂੰ, ਸਕਿਨ ਨੂੰ ਡਰਾਈ ਹੀ ਕਰਦਾ ਹੈ, ਕੋਈ ਐਕਸਟਰਾ ਕਲੀਨ ਨਹੀਂ ਕਰੇਗਾ ਤੁਹਾਡੇ ਫੇਸ ਨੂੰ ਕਦੇ ਵੀ।
ਤੇ ਮੈਮ, ਫਿਰ ਕਰਨਾ ਕੀ ਚਾਹੀਦਾ ਇਹਦੇ ਲਈ? ਫੇਸ ਵਾਸ਼ ਨਹੀਂ ਕਰਾਂਗੇ ਤਾਂ ਨਾਰਮਲ ਰੈਗੂਲਰ ਲਿਊਕਵਾਰਮ ਵਾਟਰ ਨਾਲ ਹੀ ਫੇਸ ਵਾਸ਼ ਕਰਦੇ ਰਹੀਏ?
ਬਿਲਕੁਲ, ਜਿੰਨੀ ਵਾਰ ਹੋ ਸਕੇ ਦਿਨ 'ਚ ਤੁਸੀਂ ਲਿਊਕਵਾਰਮ ਵਾਟਰ ਨਾਲ ਫੇਸ ਨੂੰ ਵਾਸ਼ ਕਰੋ ਔਰ ਸਿੰਪਲ ਟਿਸ਼ੂ ਪੇਪਰ ਨਾਲ ਫੇਸ ਨੂੰ ਟੈਪ ਕਰੋ, ਨਾ ਹੀ ਉਹਨੂੰ ਜਿਹੜੇ ਯੂਜ਼ ਟਾਵਲ ਨੇ ਉਹਨਾਂ ਨਾਲ ਬਾਰ-ਬਾਰ ਸਕਰਬ ਕਰੋ, ਕਿਉਂਕਿ ਉਹ ਦੇ ਨਾਲ ਵੀ ਇਨਫੈਕਸ਼ਨ ਹੁੰਦੀ ਸਕਿਨ ਦੇ ਉੱਪਰ।
ਜੀ, ਤੇ ਮੈਮ, ਇੱਕ ਕਿਹਾ ਜਾਂਦਾ ਹੈ ਕਿ ਡੈਂਡਰਫ ਦੇ ਨਾਲ ਵੀ ਸਕਿਨ ਖਰਾਬ ਹੁੰਦੀ ਹੈ, ਕੀ ਇਹ ਸਹੀ ਹੈ?
ਦੇਖੋ, ਡੈਂਡਰਫ ਜਿਹੜੀ ਹੈ ਉਹ ਵੀ ਤਾਂ ਇੱਕ ਟਾਈਪ ਆਫ ਸਕੈਲਪ ਦੇ ਉੱਪਰੋਂ ਜਿਹੜੀ ਚੀਜ਼ ਆ ਰਹੀ ਹੈ, ਉਹ ਸਕੇਲਿੰਗ ਹੈ। ਉਹ ਵੀ ਇੱਕ ਐਕਸਟਰਾ ਸੀਬਮ ਕਰਕੇ ਇੱਕ ਚੀਜ਼ ਹੁੰਦੀ ਹੈ ਜੋ ਕਿ ਆਪਣੇ ਵਾਲਾਂ ਦੇ ਵਿੱਚ ਬਣਦੀ ਹੈ। ਉਹ ਸਰਦੀਆਂ ਵਿੱਚ ਉਹ ਵੀ ਚੀਜ਼ ਜਿਹੜੀ ਹੈ ਉਹ ਜ਼ਿਆਦਾ ਬਣਦੀ ਹੈ ਤੇ ਉਹਦਾ ਇਫੈਕਟ ਹੀ ਸਕਿਨ ਦੇ ਉੱਪਰ ਆ ਜਾਂਦਾ ਹੈ, ਜੋ ਕਿ ਡੈਂਡਰਫ ਆਪਾਂ ਨੂੰ ਸਕੇਲਸ ਦੀ ਤਰ੍ਹਾਂ ਨਜ਼ਰ ਆਉਂਦੀ ਸਕਿਨ ਦੇ ਉੱਪਰ।
ਓਕੇ, ਤਾਂ ਮਤਲਬ ਡੈਂਡਰਫ ਕਰਕੇ ਸਕਿਨ ਤੇ ਵੀ ਪ੍ਰੋਬਲਮਸ ਆ ਸਕਦੀਆਂ ਨੇ, ਤੇ ਇਹਦੇ ਲਈ ਅਸੀਂ ਕੀ ਕਰ ਸਕਦੇ ਹਾਂ?
ਦੇਖੋ, ਇਹ ਹੈ ਪ੍ਰੋਪਰ ਹਾਈਜੀਨ ਮੇਨਟੇਨ ਕਰੋ ਕਿ ਵਾਲਾਂ ਨੂੰ ਸਰਦੀਆਂ ਵਿੱਚ ਇਹ ਨਾ ਸੋਚੋ ਕਿ ਅਸੀਂ ਹਫਤੇ ਬਾਅਦ ਜਾਂ 15 ਦਿਨ ਬਾਅਦ ਸਿਰ ਧੋਣਾ ਹੈ। ਉਹੀ ਵਾਲਾਂ ਦਾ ਜੋ ਤੁਸੀਂ ਰੂਟੀਨ ਸਮਰਸ 'ਚ ਤੁਹਾਨੂੰ ਮੇਨਟੇਨ ਕਰ ਰਹੇ ਹੋ ਹਾਈਜੀਨ ਆਪਣੇ ਵਾਲਾਂ ਦਾ, ਉਹੀ ਤੁਸੀਂ ਸਰਦੀਆਂ 'ਚ ਵੀ ਮੇਨਟੇਨ ਕਰਕੇ ਰੱਖੋ, ਤਾਂ ਕਿ ਐਕਸਟਰਾ ਆਇਲ ਜਾਂ ਜੋ ਵੀ ਹੈ, ਜਿਹੜਾ ਵੀ ਬੈਕਟੀਰੀਆ ਗਰੋ ਕਰ ਰਿਹਾ, ਜੋ ਡੈਂਡਰਫ ਬਣਾ ਰਿਹਾ, ਉਹ ਰਿਮੂਵ ਹੋ ਜਾਏ, ਬਸ ਇਹ ਹੈ।
ਲਾਸਟ ਦੇ ਵਿੱਚ ਮੇਰਾ ਇੱਕ ਸਵਾਲ ਹੈ ਮੈਮ, ਤੁਸੀਂ ਜਿਵੇਂ ਮੈਂਸ਼ਨ ਕੀਤਾ ਫੇਸ ਨੂੰ ਬਾਰ-ਬਾਰ ਵਾਸ਼ ਨਾ ਕਰੋ, ਕਈ ਲੋਕ ਇਦਾਂ ਦੇ ਵੀ ਨੇ ਜੋ ਸਰਦੀਆਂ ਦੇ ਵਿੱਚ 2-2, 3-3 ਦਿਨ ਨਹਾਉਂਦੇ ਵੀ ਨਹੀਂ ਹੈ। ਜਿਵੇਂ ਸੀਰੀਅਸਲੀ ਇੱਕ ਕੁਐਸਚਨ ਹੈ ਕਿ ਉਹ ਸਹੀ ਹੈ ਕਿ ਅਗਰ ਅਸੀਂ ਅਵੋਇਡ ਕਰਦੇ ਹਾਂ ਬਾਥਿੰਗ ਵਗੈਰਾ, ਕਿ ਉਹਦੇ ਲਈ ਕੋਈ ਸਾਨੂੰ ਪ੍ਰੋਬਲਮ ਹੋ ਸਕਦੀ ਹੈ?
ਬਿਲਕੁਲ ਹੋ ਸਕਦੀ ਹੈ। ਦੇਖੋ, ਹਾਈਜੀਨ, ਸਾਫ ਸਫਾਈ ਸਭ ਤੋਂ ਜ਼ਰੂਰੀ ਹੈ ਸਰੀਰ ਦੀ। ਨਾ ਨਹਾਉਣਾ ਤਾਂ ਕੋਈ ਹੱਲ ਨਹੀਂ ਹੈ ਸਰਦੀ ਦਾ, ਬਲਕਿ ਇਹ ਹੈ ਕਿ ਮੈਨੂੰ ਲੱਗਦਾ ਹੈ ਕਿ ਜਿਹੜਾ ਡੇਲੀ ਰੂਟੀਨ ਹੈ ਨਹਾਉਣ ਵਾਲੀ, ਇੱਕ ਦਿਨ ਤਾਂ, ਇੱਕ ਵਾਰੀ ਤਾਂ ਦਿਨ 'ਚ ਨਹਾਉਣਾ ਜਿਹੜਾ ਮਸਟ ਹੈ। ਚਾਹੇ ਤੁਸੀਂ ਮਤਲਬ ਕਈ ਲੋਕ ਇਹ ਵੀ ਕਹਿੰਦੇ ਕਿ ਰਾਤ ਨੂੰ ਨਹਾ ਲਿਆ ਜੀ, ਬਟ ਨਹੀਂ, ਜੋ ਮਾਰਨਿੰਗ ਦਾ ਫਰੈਸ਼ ਹੋਣਾ ਹੈ ਉਹ ਨਹਾਉਣ ਨਾਲ ਹੀ ਹੈ। ਔਰ ਪ੍ਰੋਪਰ ਆਪਣੇ ਕਲੋਥ ਬਦਲੋ, ਸਾਰਾ ਕੁਝ ਚੇਂਜ ਕਰੋ, ਕੋਈ ਉਹੀ ਤਾਂ ਇਨਫੈਕਸ਼ਨ ਦਾ ਘਰ ਹੈ। ਅਸੀਂ ਕੱਪੜੇ ਨਹੀਂ ਬਦਲ ਰਹੇ, ਨਹਾ ਨਹੀਂ ਰਹੇ, ਤੇ ਉਹੀ ਸਕਿਨ ਦੀਆਂ ਇਨਫੈਕਸ਼ਨਸ ਤਾਂ ਹੀ ਜ਼ਿਆਦਾ ਹੋ ਰਹੀਆਂ ਸਰਦੀਆਂ ਦੇ ਵਿੱਚ। ਸਰਦੀਆਂ ਵਿੱਚ ਇਹੀ ਹੈ ਕਿ ਜੋ ਮਤਲਬ ਬਹੁਤ ਜ਼ਿਆਦਾ ਗਰਮ ਪਾਣੀ ਨਾ ਉਹਦੇ ਨਾਲ ਹੱਥ ਧੋ ਔਰ ਨਾ ਹੀ ਨਹਾਓ, ਔਰ ਪ੍ਰੋਪਰ ਆਪਣੀ ਸਕਿਨ ਦੀ ਆਇਲਿੰਗ ਕਰੋ, ਪ੍ਰੋਪਰ ਹੈਲਦੀ ਬੈਲੈਂਸ ਡਾਈਟ ਖਾਓ, ਪਾਣੀ ਵੀ ਪੀਓ। ਇਹ ਨਹੀਂ ਕਿ ਸਰਦੀ ਹੈ ਪਾਣੀ ਦੀ ਇਨਟੇਕ ਘੱਟ ਗਈ, ਚਾਹੇ ਤੁਸੀਂ ਗਰਮ ਕਰਕੇ ਪੀਓ, ਚਾਹੇ ਸੇ ਸੂਪ ਪੀਓ, ਚਾਹੇ ਕੌਫੀ ਪੀਓ, ਚਾਹੇ ਚਾਹ ਪੀਓ, ਕਿਸੇ ਵੀ ਫਾਰਮ ਦੇ ਵਿੱਚ, ਚਾਹੇ ਗ੍ਰੀਨ ਟੀ ਪੀਓ, ਪਰ ਪਾਣੀ ਦੀ ਜਿਹੜੀ ਇਨਟੇਕ ਹੈ ਉਹ ਅੱਛੀ ਹੋਣੀ ਚਾਹੀਦੀ, ਕਿਉਂਕਿ ਸਕਿਨ ਦੀ ਹਾਈਡਰੇਸ਼ਨ ਨਾਲ ਹੀ ਕਿੰਨੀਆਂ ਤੁਸੀਂ ਸਕਿਨ ਬਿਮਾਰੀਆਂ ਤੋਂ ਬਚ ਸਕਦੇ ਹੋ।
ਸੋ ਇਹ ਤੁਹਾਡੀ ਗੱਲਬਾਤ ਕਰਾਈ ਵਿੰਟਰ ਸੀਜ਼ਨ ਦੇ ਵਿੱਚ ਸਪੈਸ਼ਲੀ ਇਹ ਵੀਡੀਓ ਤੁਹਾਡੇ ਲਈ ਲੈ ਕੇ ਆਏ ਸੀ। ਜੇਕਰ ਤੁਹਾਡੇ ਵੀ ਕੋਈ ਸਵਾਲ ਨੇ, ਤੁਸੀਂ ਕਮੈਂਟ ਸੈਕਸ਼ਨ ਦੇ ਵਿੱਚ ਜ਼ਰੂਰ ਪੁੱਛ ਸਕਦੇ ਹੋ, ਤੁਹਾਡੇ ਹਰ ਸਵਾਲ ਦਾ ਜਵਾਬ ਦਿੱਤਾ ਜਾਏਗਾ। ਤੇ ਇਹ ਵੀ ਜ਼ਰੂਰ ਦੱਸਿਓ ਕਿ ਅਗਲੀ ਵਿੰਟਰ ਦੇ ਵਿੱਚ ਕਿਹੜੀ ਵੀਡੀਓ ਅਸੀਂ ਲੈ ਕੇ ਆਈਏ ਜੋ ਤੁਹਾਨੂੰ ਲੱਗਦਾ ਹੈ ਕਿ ਤੁਹਾਡੇ ਲਈ ਕਾਫੀ ਲਾਭਦਾਇਕ ਹੋ ਸਕਦੀ ਹੈ। ਸਾਨੂੰ ਕਮੈਂਟ ਜ਼ਰੂਰ ਕਰਿਓ ਤੇ ਹੋਰ ਅਪਡੇਟਸ ਲਈ ਦੇਖਦੇ ਰਹੋ the city headlines. ਮੈਂ ਦਮਨਜੋਤ, ਕੈਮਰਾਮੈਨ ਪ੍ਰਿੰਸ ਦੇ ਨਾਲ।